ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ। ਕਾਰੀ ਕੱਢੀ ਕਿਆ ਥੀਆ ਜਾਂ ਚਾਰੇ ਬੈਠੀਆਂ ਨਾਲ। ਕਿ ਜਦੋਂ ਸਾਡੇ ਅੰਦਰ ਕੁਬੁੱਧ ਡੂਮਣੀ, ਡੂਮਣੀ ਦਾ ਭਾਵ ਹੁੰਦਾ ਮਰਾਸਣ, ਕਿ ਜਿਹੜੀ ਸਾਡੇ ਅੰਦਰ ਮਾੜੀ ਬੁੱਧੀ ਬੈਠੀ ਹੈ ਤੇ ਮਰਾਸਣ ਬੈਠੀ ਹੈ ਸਾਡੇ ਅੰਦਰ। ਉਹ ਹੁਣ ਮਾੜੀ ਬੁੱਧੀ ਕਿਸੇ ਦੀ ਵੀ ਹੋ ਸਕਦੀ ਹੈ। ਜਿਹੜਾ ਆਪਣੇ ਆਪ ਨੂੰ ਕਹਿੰਦਾ ਅਸੀਂ ਤੇ ਬ੍ਰਾਹਮਣ ਆ, ਅਸੀਂ ਤੇ ਉੱਚੀ ਜਾਤੀ ਦੇ ਆ। ਹੁਣ ਗੰਗੂ ਦੀ ਜਿਹੜੀ ਬੁੱਧੀ ਸੀ, ਉਹ ਤੇ ਮਰਾਸਣ ਹੋ ਗਈ ਨਾ, ਮਾੜੀ ਹੋ ਗਈ। ਕੁਬੁੱਧ ਡੂਮਣੀ ਕੁਦਇਆ ਕਸਾਇਣ। ਕਸਾਈ ਕਿਹਨੂੰ ਕਹਿੰਦੇ? ਜਿਸ ਬੰਦੇ ਦੇ ਅੰਦਰ ਦਇਆ ਨਹੀਂ ਹੈਗੀ, ਉਹਨੂੰ ਕਸਾਈ ਕਹਿੰਦੇ। ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ